ਬਾਬੇ ਤੁਹਾਨੂੰ ਇੱਕ ਅੱਜ ਕਿਸਾਨ ਦਿਖਾਉਣਾ ਗੂਜਰਾਤ ਦੇ ਵਿੱਚ। ਇਹ ਸਾਰੀ ਮਤਲਬ ਪੈਸਾ ਕਮਾਉਣ ਦਾ ਇਹਨਾਂ ਨੂੰ ਢੰਗ ਪੂਰਾ। ਦੇਖੋ ਲਸਣ ਹੀ ਲਸਣ ਲਾਇਆ ਪਿਆ, ਜਿੱਥੇ ਲਸਣ ਹੀ ਲਸਣ ਪਿਆ। ਆਹ ਦੇਖੋ ਲਸਣ ਹੀ ਲਸਣ, ਤੇ ਲਸਣ ਨਾਲ ਜੀਰਾ ਤੇ ਸੋਆਬੀਨ। ਤੇ ਦੇਖੋ ਬਾਈ ਮੂੰਗਫਲੀ, ਦੇਖੋ ਆਹ ਪਿਆ ਮੂੰਗਫਲੀ ਦਾ ਢੇਰ ਲੱਗਿਆ। ਆਹ ਬੋਰੀਆਂ ਮੂੰਗਫਲੀ ਦੀਆਂ ਭਰੀਆਂ ਪਈਆਂ ਨੇ। ਮੂੰਗਫਲੀ ਮੂੰਗਫਲੀ ਕਮਾਉਂਦੇ ਨੇ ਇਹ। ਦੇਖੋ ਬਾਈ ਇੱਥੇ ਹੀ ਰਹਿੰਦੇ ਨੇ ਇਹ ਵਿਚਾਰੇ ਸਾਰਾ ਦਿਨ, ਰਾਤ ਨੂੰ ਤਾਂ ਘਰੇ ਚਲੇ ਜਾਂਦੇ ਨੇਗੇ ਬੇਬੇ ਬਾਪੂ। ਦੇਖੋ ਇਹਨੇ ਮੇਰੇ ਕੋਲ ਹੀ ਕੱਢ ਕੇ ਰੱਖਿਆ, ਕਹਿੰਦਾ ਲੈ ਜਾ ਚਾਹੇ ਆਹ ਬੋਰੀ ਲੈ ਜਾ, ਜਿੰਨਾ ਮਰਜ਼ੀ ਲੈ ਸਕਦਾ।
કાંઈ વાંધો
ज्यादा जाए तो
ਲਸਣ ਕਹਿੰਦਾ ਜਿੰਨਾ ਲੈ ਜਾਣਾ ਤੂੰ ਲੈ ਜਾ। ਮਾਂ ਭਰਾਵਾ ਅਸੀਂ ਏਡੀ ਦੂਰ ਕਿੱਥੇ ਲੈ ਕੇ ਜਾਵਾਂਗੇ ਬਾਬੇ। ਆ ਦੇਖੋ ਆਹ ਬਾਬਾ ਬੇਬੇ ਨੇ, ਇਹ ਸਾਰਾ ਦਿਨ ਉਰੇ ਮਿਹਨਤ ਕਰਦੇ ਨੇ। ਦੇਖੋ ਫਿਰ ਆਹ ਵੀ ਜੁਗਾੜ ਲਾਇਆ ਇਹਨਾਂ ਨੇ ਇੱਕ, ਕਹਿੰਦੇ ਵੀ ਜੇ ਰਾਤ ਨੂੰ ਕੋਈ ਆ ਜੇ ਇੱਥੇ, ਇਹਨੂੰ ਦੇਖ ਕੇ ਵਗ ਜਾਂਦਾ ਬੰਦਾ ਵੀ ਕੋਈ ਬੰਦਾ ਸੁੱਤਾ ਪਿਆ।
हाँ, ए, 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 ए चिकन का पेड़ है, ये चिकन का पेड़ है।
ਪਰ ਲਾਇਆ ਹੋਇਆ ਵੀ ਬਾਬੇ ਨੇ ਜੁਗਾੜ ਆ। ਆਹ ਦੇਖੋ ਕੱਪੜ ਹੀ ਰੱਖੇ ਹੋਏ ਨੇ ਬਾਬੇ ਨੇ।
હોતા છે.
ਆਹ ਚੀਕੂ ਅਮਰੂਦ, ਆਹ ਖੂਹ ਆ ਇਹਨਾਂ ਦਾ,
चीकू है,
ਖੂਹ ਚੋਂ ਪਾਣੀ ਕੱਢਦੇ ਨੇ ਇਹ। ਆਹ ਪਾਣੀ ਮੋਟਾ ਕਣਕ ਕੁਣਕ ਦਾ ਥੱਲੇ ਚੜਾ ਲੈਂਦੇ ਨੇ। ਆਹ ਦੇਖੋ ਇੱਕ ਜੁਗਾੜ, ਜਿਵੇਂ ਰਾਤ ਨੂੰ ਬੰਦਾ ਪੈਣ ਦੀ ਲੋੜ ਨਹੀਂ ਹੈਗੀ ਉਰੇ। ਇਹ ਹੈਗਾ ਲਾਈਟ ਆ ਵੀ, ਮਤਲਬ ਰਾਤ ਨੂੰ ਆਪਾਂ ਉਰੇ ਬੈਠਣ ਦੀ ਲੋੜ ਨਹੀਂ ਹੈਗੀ।
ये रात की घूमेगी,
ਇਹ ਮਤਲਬ ਘੁੰਮਦਾ, ਜਿਵੇਂ ਇੱਥੇ ਸੂਰ ਸਾਰ ਮੈਸਾਂ ਆਪਣੇ ਡੰਗਰ ਡੁੰਗਰ ਆ ਜਾਂਦੇ ਨੇ।
ये घूमेगा, देखो देखो ऐसा घूमेगा, ऐसा घूमेगा,
ਆਹ ਦੇਖ ਆਹ ਬਾਬਾ ਘੁਮਾ ਕੇ ਦਿਖਾਉਂਦਾ, ਇਹ ਕਹਿੰਦਾ ਵੀ ਐਵੇਂ ਘੁੰਮਦਾ, ਉਰੇ ਬੰਦਾ ਬੈਠਣ ਦੀ ਲੋੜ ਨਹੀਂ।
ऐसा कर,
ਇਹ ਰਾਤ ਨੂੰ ਮਤਲਬ ਚੱਲਦੀ ਆ।
ऐसा घूमेगा। ये लीमून का पेड़ है, ये लीमून का पेड़ है।
ਸੂਰ ਬਹੁਤ ਨੇ ਇੱਥੇ, ਸੂਰ ਦੇਖ ਕੇ ਡਰ ਕੇ ਮੁੜ ਜਾਂਦੇ ਨੇ ਘਰ ਨੂੰ ਇਹਨੂੰ।
ए खाना खाना चल चल आ जा, चल अपन के साथ खाना खाना।
ਤੇ ਇਹ ਡੰਗਰ ਡੁੰਗਰ ਨੂੰ ਦੇਖ ਕੇ ਭੱਜ ਜਾਂਦੇ ਨੇ ਵੀ ਬੰਦਾ ਬੈਠਾ ਉਰੇ।
अरे आ जा।
ਖੇਤੀ ਬਹੁਤ ਕਰਦੇ ਨੇ। ਆਹ ਦੇਖੋ ਮੈਂ ਇਸ ਨੂੰ ਤੂੜੀ ਨਹੀਂ ਪਾਉਂਦੇ, ਇਹ ਛੋਲਿਆਂ ਦਾ ਨਾ, ਜਿਹੜੇ ਛੋਲਿਆਂ ਦੀ ਪਰਾਲੀ ਰਹਿੰਦੀ ਆ ਪਿੱਛੋਂ ਥੋੜਾ ਫੜਾ ਜਿਹਾ, ਉਹ ਆ ਇਹ। ਇਹ ਡੰਗਰਾਂ ਨੂੰ ਪਾਉਂਦੇ ਨੇ, ਦੁੱਧ ਬਹੁਤ ਦਿੰਦੇ ਨੇ ਡੰਗਰ ਇਹਦੇ ਨਾਲ। ਇਹ ਵੈਸੇ ਸੁੱਕਾ ਹੀ ਪਾਉਂਦੇ, ਜਿਵੇਂ ਆਹ ਆਹ ਦੇਖੋ ਇੱਧਰ ਹਰਾ ਖੜਾ ਨਾ ਹਰਾ, ਇਹ ਹਰਾ ਨਹੀਂ ਪਾਉਂਦੇ ਡੰਗਰਾਂ ਨੂੰ, ਇਹਨੂੰ ਸੁਕਾ ਕੇ ਕੱ- ਵੱਢਣਗੇ ਫੇਰ ਮਤਲਬ ਬਾਅਦ ਚ ਬਾਅਦ ਚ ਪਾਉਣਗੇ।
बड़ा बेल दिखाओ, ये
ਇੱਕ ਹੈਗਾ ਆਹ ਦੇਖੋ ਇਹ ਬਲਦ ਵਾਲੀ ਰੇਹੜੀ, ਜਿਹਨੂੰ ਨੂੰ ਪਤਾ ਇਹਦੇ ਬਾਰੇ।
देखो ऐसा बेल,
ਆਹ ਦੇਖੋ ਹਲੇ ਵੀ ਇਹੀ ਜੋੜਦੇ ਨੇ ਇਹ। ਆਹ ਦੇਖੋ ਇਹਨਾਂ ਦਾ ਵੀ ਬਲਦ, ਇਹ ਬਲਦ ਨਾਲ ਹੁਣ ਵੀ ਖੇਤੀ ਕਰਦੇ ਨੇ ਇਹ।
हमारा एक ऐसा बड़ा ऐसा बड़ा बेल बेल देखो,
ਦੇਖੋ ਫਿਰ ਗੱਡੇ ਗੱਡੇ ਨੇ। ਉਹ ਬਾਬੇ ਕਿਤੇ ਮਗਰੇ ਨਾ ਪੈ ਜੇ, ਚੱਕ ਲੈ ਸਿੰਗਾਂ ਦੇ ਤਾਂ ਪਾੜ ਕੇ ਰੱਖ ਦੂ।
ऐसा बेड़ा ऐसा बेल दिखाओ।
ਦੇਖੋ ਬਾਈ ਫਿਰ ਇਹ ਬਾਬਾ ਕਹਿੰਦੇ ਖੋਲ ਕੇ ਹੁਣ ਸਿੰਗ ਵੀ ਦੇਖ ਲਓ ਕੱਡੇ ਕੱਡੇ ਨੇ, ਕਿੱਡਾ ਬੜਾ ਇਹਦਾ ਹਨਾ, ਡੇਢ ਡੇਢ ਦੋ ਦੋ ਫੁੱਟ ਦਾ ਸਿੰਗ ਆ।
<laughs>
ਇਹਨਾਂ ਨਾਲ ਖੇਤੀ ਕਰਦੇ, ਖੇਤੀ ਕਰਦੇ ਤੁਸੀਂ ਆਪ?
पता है करता है वो जो ट्रैक्टर चलता है ना, वो बेल चलता है उसमें,
ਅੱਛਾ ਹਾਂ ਹਾਂ, ਕਹਿੰਦੇ ਵੀ ਜਿਵੇਂ ਟਰੈਕਟਰ ਚੱਲਦਾ ਉਵੇਂ ਤਰ੍ਹਾਂ ਉਹ ਕਰਦੇ ਨੇ ਵੀ ਤਾਕਤਵਰ ਨੇ ਪੂਰੇ।
वहां तक बेल चलता है।
ਦੇਖਿਆ ਵੀ ਦੇਖ ਲਓ ਕਿੱਡੇ ਗੱਡੇ ਨੇ ਹਨਾ, ਕਿੰਨੀ ਤਾਕਤ ਵਾਲੇ ਨੇ।
ਟਰੈਕਟਰ ਵਾਲਾ ਕੰਮ ਲੈਂਦੇ ਨੇ ਤਾਂ ਦੋਨੋਂ ਦੋ ਨੇ ਇਹਨਾਂ ਕੋਲੇ। ਦੇਖੋ।
ट्रैक्टर जैसा काम करता है।
ਟਰੈਕਟਰ ਦਾ ਕੰਮ ਕਰਦਾ ਹੈ।
हाँ।
ਦੇਖ ਲਓ ਫਿਰ ਵੀ ਖੁਰਾਕ ਪਾਉਂਦੇ ਨੇ, ਕਹਿੰਦੇ ਛੋਲਿਆਂ ਦਾ ਪੂਰਾ ਪਾਉਂਦੇ ਨੇ ਇਹਨੂੰ, ਛੋਲੇ ਆਮ ਖੁਰਾਕ ਹੈ ਇਹਨਾਂ ਕੋਲੇ ਚੀਜ਼ ਇਹ। ਆਹ ਦੇਖੋ, ਇੱਥੋਂ ਲਸਣ ਪੱਟਿਆ ਇਹਨਾਂ ਨੇ ਹੁਣ। ਇਹ ਤਾਂ ਆਮ ਜਿਹੇ ਸਿੱਟ ਦਿੰਦੇ ਨੇ ਖੇਤਾਂ 'ਚ। ਦੇਖੋ, ਸਾਰਾ ਖੇਤ ਲਸਣ ਦਾ ਹੀ ਇਹਨਾਂ ਦਾ ਇਹ। ਤੇ ਵਿੱਚ ਆਹ ਦੇਖੋ ਮੂੰਗਫਲੀ ਆ, ਮੂੰਗਫਲੀ ਵੀ ਇਹਨਾਂ ਨੇ ਲਾਈ ਹੋਈ ਸੀ ਪਹਿਲਾਂ, ਇਹ ਤੋਂ ਬਾਅਦ ਲਾਇਆ ਲਸਣ। ਆਹ ਦੇਖੋ, ਇਹ ਹਲੇ ਇਹ ਕਹਿੰਦਾ ਵੀ।